ਆਪਾਂ ਨੂੰ ਕੰਪਲੇਨ ਕਰਦੇ ਹਾਂ ਉਹ ਬਾਕੀ ਆਪਾਂ ਪੱਕੜੀ ਬਾਕੀ ਤੋਂ ਸਾਡੇ ਉਹਦੇ ਵਿੱਚ ਤੋਂ ਮਾਰ ਨੂੰ ਦੂਸਰੀ ਲਾਈਨ ਰੱਖ ਕੇ ਬਾਅਦ ਚ
ਇਹਨੂੰ ਇਹਨਾਂ ਦਿੱਤਾ ਉਹਨਾਂ ਨੇ ਕਸਟਮਰ ਨੇ ਹੀ, ਤੇ ਆਪਾਂ ਨੂੰ ਕਢਾਈ ਕਰਕੇ ਦੇਣੀ ਆ ਜਿੱਦਾਂ ਦੀ ਉਹਨੂੰ ਚਾਹੀਦੀ।
ਹਾਂਜੀ। ਹਾਂ, ਤੇ ਮਤਲਬ ਕਿ ਲੋਐਸਟ ਪ੍ਰਾਈਸ ਹੁੰਦਾ ਤਿੰਨ ਸੌ। ਅੱਛਾ, ਹਾਈਐਸਟ ਦਾ ਦੋ ਹਜ਼ਾਰ ਤੱਕ ਨਹੀਂ ਆਉਂਦਾ।
ਉਹ ਹੁਣ ਹਾਈ ਹਿੱਸਾ ਦਾ ਕੁਝ ਕਹਿ ਨਹੀਂ ਸਕਦੇ, ਜਿੱਦਾਂ ਦਾ ਉਹ ਕੰਮ ਕਮਾਏਗਾ ਉਦਾਂ ਦਾ।
ਹਾਈਐਸਟ
ਜਿਸ ਤਰ੍ਹਾਂ ਉਹਦੀ ਹੁਣ ਕਢਾਈ ਬਹੁਤ ਜ਼ਿਆਦੀ ਆ,
ਜਿੱਦਾਂ ਇਹ ਤਿੰਨ ਸੌ ਦਾ, ਇਹ ਤਿੰਨ ਸੌ ਦਾ ਵਰਕ ਹੈ। ਠੀਕ ਹੈ ਜੀ। ਇਹਦੇ ਵਿੱਚ
ਜਿਸ ਤਰ੍ਹਾਂ ਉਹਦੀ ਹੁਣ ਕਢਾਈ ਬਹੁਤ ਜ਼ਿਆਦੀ ਆ, ਉਹਦਾ ਲੱਗੀ ਜਾਊਗਾ।
ਹਾਂ, ਠੀਕ ਹੈ।
ਤੇ ਮਤਲਬ ਕਿੰਨੀਆਂ ਫਰਕ ਹੁੰਦਾ।
ਇਹ ਇਹ ਮਸ਼ੀਨ ਪੂਰੀ ਆ ਜਾਂਦੀ ਹੈ, ਹੈਂਡਲ ਡਾਊਨ ਔਰ ਜਿਹਦਾ ਫਰੰਟ ਆ ਗਏ ਉਹ ਫਰੰਟ ਕਹਿੰਦੇ ਹੁੰਦੇ।
ਅੱਛਾ,
ਜਿਹੜਾ ਫੋਨ ਦਾ ਅਗਲਾ ਹਿੱਸਾ ਹੁੰਦਾ ਉਹ ਫਰੰਟ ਕਹਿੰਦੇ ਆ। ਜਿਹੜੀ ਇਹਦੇ ਸਾਈਡ ਤੇ ਉਹ ਬਾਜੂ ਦੇ ਬਾਟਮ ਨਿਕਲੇ, ਬੈਕ ਸਾਈਡ ਜਦੋਂ ਫਰੰਟ ਤੇ ਵਰਕ ਹੋਣਾ ਗਾ ਉਦੋਂ ਤੇ ਸਿੰਗਲ ਹੈਡ ਤੇ ਕੰਮ ਕਰਨਾ, ਜਦੋਂ ਬਾਟਮ ਜਾਂ ਬਾਜੂ ਨਿਕਲ ਤਾਂ ਉਦੋਂ ਡਬਲ ਹੈਡ।
ਇਹਦਾ ਇਹ ਮਤਲਬ ਆਪਣੇ ਕੋਲੇ ਦੇ ਕੇ ਚਲੇ ਜਾਂਦੇ ਲੋਕ ਤੇ ਇੱਥੋਂ ਲੈ ਵੀ ਜਾਂਦੇ।
ਹਾਂਜੀ।
ਆਪਾਂ ਜਿੰਨੀ ਮਿਹਨਤ ਕਰਦੇ ਗੱਲ
ਠੀਕ ਹੈ।
ਇਹ ਸਾਰੀ ਜਿਹੜੀ ਮਸ਼ੀਨ ਆ, ਮਤਲਬ ਇਹ ਹੈਂਡਲ ਤੁਸੀਂ ਕਰਦੇ ਹੋ?
ਇਹ ਔਰ ਮੈਂ ਦੋ ਪਹਿਲਾਂ ਮੈਂ ਛੱਬੀ ਸਾਲ ਜੋਬ ਕੀਤੀ।
ਅੱਛਾ,
ਪਹਿਲਾਂ ਮੈਂ ਨੇਵੀ ਦੇ ਸੀਗਾ, ਛੱਬੀ ਸਾਲ ਜੋਬ ਕਰਕੇ ਲਾਸਟ ਈਅਰ ਲਾਸਟ ਈਅਰ ਤੇ
ਮਤਲਬ ਕਿ ਤਾਂ ਆਪਣਾ ਕਾਫੀ ਮਤਲਬ ਕਿਉਂਕਿ ਤਜਰਬੇ ਦੀ ਤਾਂ ਲੋੜ ਹੈਗੀ ਆ, ਤਜਰਬੇ ਤੋਂ ਬਹੁਤ ਘੱਟ ਨਹੀਂ ਹੈ ਨਾ ਜੀ, ਕਿਉਂਕਿ ਬੜਾ ਬਰੀਕੀ ਵਾਲਾ ਕੰਮ ਹੈ ਇਹ। ਤੇ ਕਿੰਨੇ ਲੋਕਾਂ ਨੂੰ ਰੋਜ਼ਗਾਰ ਦਿੱਤਾ ਹੈ ਹੋਰ ਤੁਹਾਡਾ ਕਿੰਨੇ?
ਰੋਜ਼ਗਾਰ ਜਿੱਦਾਂ ਹੈ, ਮੇਰੇ ਕੋਲ ਦੋ ਇਹ ਨੇ ਕਾਰੀਗਰ, ਬਾਕੀ ਜਿਵੇਂ ਹੁਣ ਥ੍ਰੈਡਿੰਗ ਵੀ ਇਹਦੀ ਜਿਹਦਾ ਇਹ ਫਿਨਿਸ਼ ਹੋ ਗਏ ਤਿੰਨ ਲੜਕੀਆਂ ਹੋਣ, ਦੋ ਹੈ ਇੱਕ ਵਾਰੀ ਉਹ ਬਾਕੀ
ਅੱਛਾ ਜੀ, ਅਸਲ ਭਾਈ ਬਹੁਤ ਹੈ। ਮਤਲਬ ਆਪਾਂ ਕਹਿਣ ਦਾ ਮਤਲਬ ਆ ਕਿ ਜਿਵੇਂ ਬੱਚੇ, ਜਿਵੇਂ ਪੁਰਾਣੇ ਆਪਣੇ ਟਾਈਮ ਤੇ ਚੱਲਦਾ ਹੁੰਦਾ ਸੀ, ਖੱਡੀ ਚੱਲਦੀ ਸੀ, ਜੇ ਅੱਜ ਕੱਲ੍ਹ ਨਿਊ ਟੈਕਨੋਲੋਜੀ ਦੇ ਵਿੱਚ ਮੰਨ ਲਓ ਵੀ ਖੱਡੀ ਹੋ ਜਿੱਥੇ ਬੱਚੇ ਸਾਡੇ ਤੇ ਮਿਹਨਤ ਕਰਨ ਤੇ ਅੱਜ ਵੀ ਕੰਮ ਦੀ ਕੋਈ ਕਮੀ ਨਹੀਂ ਹੈ, ਕੰਮ ਦੀ ਨਹੀਂ ਕੋਈ ਵੀ ਕਮੀ। ਸਾਡੇ ਕੋਲ ਹੁਨਰ ਹੋਣਾ ਚਾਹੀਦਾ, ਹੁਨਰ ਸਿੱਖਾਂਗੇ ਤੇ ਕੰਮ ਆਪਣੇ ਕੋਲ ਬਹੁਤ ਆ। ਤੁਹਾਡੇ ਕੋਲ ਦੂਰੋਂ ਦੂਰੋਂ ਵੀ ਆਰਡਰ ਆਉਂਦੇ ਹੋਣੇ ਆ।
ਬਹੁਤ ਦੂਰ ਹੈ, ਬਰਨਾਲਾ, ਮਲੇਰਕੋਟਲਾ, ਸੰਗਰੂਰ, ਮਾਨਸਾ।
ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਲੱਗਦਾ ਵੀ ਤੁਸੀਂ ਜਿਸ ਕੰਮ
ਟੀਕ ਲਾਈਨ ਦਾ ਆਪਣਾ ਵੀ ਨਾਲ ਕੰਮ ਹੋ।
ਠੀਕ ਹੈ।
ਇਹ ਤਾਂ ਵਰਕ ਦਾ ਆ ਗਿਆ, ਜਿਹਦਾ ਪੀਸ ਦੇ ਵਿੱਚ ਬਹੁਤ ਚੱਲ ਰਿਹਾ ਹੈਗਾ, ਉਹਦੇ ਵਿੱਚ ਆਪਾਂ ਫਰੇਮ ਦੇ ਵਿੱਚ ਸਟਿਚਿੰਗ ਦਾ ਵੀ ਨਾਲ ਐਡ ਕਰ ਦਾਂਗੇ, ਠੀਕ ਹੈ। ਉਹਦੇ ਵਿੱਚ ਫੇਰ ਪੇਂਟਿੰਗ ਦਾ ਆ ਗਿਆ, ਉਹੀ ਇਸੇ ਲਾਈਨ ਦੇ ਵਿੱਚ ਨੇ।
ਬਹੁਤ ਵਧੀਆ। ਮੈਂ ਖਿਆਲ ਵੀ ਮੈਂ ਪਹਿਲੀ ਵਾਰ ਦੇਖਿਆ ਯਾਰ, ਮੈਨੂੰ ਉਮੀਦ ਨਹੀਂ ਸੀ ਵੀ ਇੱਕ ਮਤਲਬ ਪਿੰਡ ਦੇ ਵਿੱਚ ਕਣਕਵਾਲ ਪਿੰਡ ਆ, ਉਹਦੇ ਵਿੱਚ ਐਡੀ ਵੱਡੀ ਜਿਹੜੀ ਉਹ ਮਤਲਬ ਇੱਕ ਫੈਕਟਰੀ ਲੱਗੀ ਹੋਏਗੀ, ਉਹ ਵੀ ਇੱਕ ਘਰ ਦੇ ਵਿੱਚ।
ਇਹ ਪਹਿਲੀ ਵਾਰ ਤੇ
ਬੜੀ ਖੁਸ਼ੀ ਹੋਈ ਆ, ਮੇਰੇ ਖਿਆਲ ਵੀ ਸਾਰਿਆਂ ਨੂੰ ਖੁਸ਼ੀ ਹੋਊਗੀ। ਪਰਮਾਤਮਾ ਦੇ ਅੱਗੇ ਅਰਦਾਸ ਬੇਨਤੀ ਆ ਵੀ ਉਹ ਤੁਹਾਨੂੰ ਮਤਲਬ ਵੀ ਹੋਰ ਤਰੱਕੀਆਂ ਬਖਸ਼ੇ, ਤੁਹਾਡਾ ਕੰਮ ਜਿਹੜਾ ਹੋਰ ਬਹੁਤ ਵਧੀਆ ਚੱਲੇ ਤੇ ਬਹੁਤ ਹੀ ਵਧੀਆ ਲੱਗਾ। ਇੱਕ ਵਾਰੀ ਸਾਰੇ ਦਿਖਾ ਦਿਓ ਜੀ ਮੇਰੇ ਜਿਵੇਂ ਯਾਰ ਜਿਸ ਤਰ੍ਹਾਂ ਕੱਪੜਾ ਜਾ ਰਿਹਾ ਹੁੰਦਾ ਪੂਰੇ
ਹਾਂ। ਇੱਕ ਕੀ ਕੀ ਹੈ
ਸਹੀ ਹੈ, ਜਦੋਂ ਕਿਉਂਕਿ ਆਪਣੀ ਲੋਕ ਕੰਮ ਤੇ ਆਪਣੀ ਐਬਿਲਿਟੀ ਹੈਗੀ, ਉਹਨੂੰ ਕਰਨਾ ਹੀ ਚਾਹੀਦਾ ਹੈ।
ਉਹ ਤਾਂ ਕਰ ਰਹੀ
ਬਹੁਤ ਉਹ ਦੇਖੋ
ਨਹੀਂ।
ਵਾਕਈ ਉਹ ਇੱਥੇ ਹੀ ਬਰਕਰਾਰ ਨਹੀਂ ਰੱਖੀ ਆ, ਬਹੁਤ ਵਧੀਆ। ਤਾਂ ਦੇਖੋ ਜੀ, ਬਹੁਤ ਹੀ ਕਾਰਟੂਨ ਮੈਂਬਰ ਦਾ ਨਵੀਂ ਦਾ ਉਹਦੇ ਵਿੱਚ ਇਹਨੂੰ ਬਈ ਤੇ ਇੱਥੇ ਜੋ ਉਹਨਾਂ ਨੇ ਬਹੁਤ ਵਧੀਆ ਤਰੀਕੇ ਨਾਲ ਆਪਣੀ ਇੰਜੀਨੀਅਰਿੰਗ ਨੂੰ ਜਿਹੜਾ ਚਮਕਾ ਕੇ ਰੱਖਿਆ ਹੋਇਆ।
ਬਹੁਤ ਹੀ ਵਧੀਆ, ਬਹੁਤ ਵਧੀਆ ਬਾਤ ਆ। ਜਿਹੜਾ ਹੁੰਦਾ ਉਹਦੇ ਵਿੱਚ ਪੰਜੀ ਉੱਥੇ ਵੀ ਕਿੱਦਾਂ ਜਿਹੜਾ ਕੰਬੀਨੇਸ਼ਨ ਦਾ ਮੇਨ ਧਾਗਿਆਂ ਦਾ ਕੰਬੀਨੇਸ਼ਨ, ਧਾਗਾ ਕਿੱਦਾਂ ਉੱਠਣਾ ਗਾ, ਕੋ ਕਿਹੜਾ ਦੇ ਨਾਲ ਲੈ।
ਹਾਂਜੀ।
ਇਹ ਸਾਰਾ
ਅੱਛਾ, ਇਹ ਪੂਰੇ ਮਤਲਬ ਵੀ ਜਿਹੜੇ ਹੱਥ ਨਾਲ ਬਣਾਏ ਹੋਏ ਆ।
ਜਿਹੜਾ ਉਹ ਨਹੀਂ ਹੁੰਦਾ ਗੋਲ ਆਪਣੇ ਫਰੇਮ ਹੁੰਦਾ, ਗੋਲ ਫਰੇਮ ਦੇ ਵਿੱਚ ਲਾ ਕੇ ਹੱਥ ਨਾਲ ਵਰਕ ਕਰਿਆ ਹੋਇਆ ਸਾਰਾ।
ਹਾਂਜੀ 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 ਇਹਨੂੰ ਅਲੱਗ ਅਲੱਗ ਕਰਿਆ ਜੀ।
ਬਹੁਤ ਟਾਈਮ ਬਾਅਦ ਹੁਣ ਇਹਨੂੰ ਲੱਗ ਜਾਂਦੇ ਨੇ ਚਾਰ ਦਿਨ। ਚਾਰ ਦਿਨ।
ਹਾਂ ਹਾਂ ਲਾ ਲਓ।
ਇਹਦੇ ਕੋਈ ਜੀ ਕੋਸਟ ਜ਼ਿਆਦਾ
ਇਹ ਤੁਸੀਂ ਆਪਦੇ ਵਾਸਤੇ ਵੇਚਣ
ਨਹੀਂ, ਬਹੁਤ ਵਧੀਆ।
ਇਹ ਸੇਲ ਵਾ ਕਰਨ ਵਾਸਤੇ।
ਕਿੰਨੇ ਕੁ 'ਚ ਪੈ ਜਾਂਦਾ ਜੀ ਇਹ?
ਇਹ ਤਕਰੀਬਨ ਪਊਗਾ ਦੋ ਹਜ਼ਾਰ ਦੇ ਵਿੱਚ। ਹਾਂ, ਸੂਟ
ਹਾਂਜੀ, ਪੂਰਾ ਸੂਟ ਹੈ ਜੀ ਇਹ?
ਅੱਛਾ
ਇਹ ਵੀ ਗਿਆਰਾਂ ਸੌ ਰੁਪਏ ਦਾ ਇਕੱਲਾ ਵਰਕ ਵਰਕ ਹੋਊ
ਨਹੀਂ, ਪੂਰਾ ਸੂਟ ਹੈ ਜੀ ਇਹ?
ਅੱਛਾ,
ਪੂਰਾ ਸੂਟ।
ਨਹੀਂ ਜੀ,
ਹੂੰ, ਬਹੁਤ ਵਧੀਆ ਜੀ।
ਹੈਂਡ ਵਰਕ ਪਹਿਲਾਂ ਨੀਚੇ ਟ੍ਰੇਸ ਕਰਕੇ ਫਿਰ
ਇਹ ਪੂਰਾ ਹੈਂਡ ਵਰਕ ਕੀਤਾ ਹੋਇਆ।
ਇਹਦੇ ਇੰਨਾ ਕੀ ਜੀ, ਹੋਰ ਵੀ ਹੈ?
ਇਹ ਪੂਰਾ ਗਲਾ ਗਾ ਆ ਗਿਆ, ਇਹਦਾ ਘੇਰਾ ਆ ਗਿਆ।
ਘੇਰਾ।
ਇਹਦੇ ਵਿੱਚ ਨਾ ਜੀ ਪੰਜ ਮੀਟਰ ਦਾ ਹੋਊ।
ਦੋ ਹਜ਼ਾਰ ਦਾ।